ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਜਿਹੜੀ ਆਪਣੀ ਹੈਗੀ ਹੈ ਜੀ ਖਰਬੂਜੇ ਤੇ ਆ। ਤੇ ਜਿੱਦਾਂ ਕਈ ਵਾਰ ਬੱਚੇ ਆ ਜਿਹੜਾ ਇਹ ਖਰਬੂਜਾ ਨਹੀਂ ਖਾਂਦੇ ਹੈਗੇ ਦੂਸਰੇ ਲੋਟ, ਤਾਂ ਤੁਸੀਂ ਉਹਨਾਂ ਨੂੰ ਜੂਸ ਬਣਾ ਕੇ ਪਿਲਾ ਸਕਦੇ ਹੋ ਬੱਚਿਆਂ ਨੂੰ। ਤੇ ਉਹਦੀ ਆਪਾਂ ਰੈਸਪੀ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਣੇ ਬੱਚਿਆਂ ਨੂੰ ਤੁਸੀਂ ਵੀ ਇਸ ਤਰ੍ਹਾਂ ਜੂਸ ਬਣਾ ਕੇ ਆ ਜਿਹੜਾ ਖਰਬੂਜੇ ਦਾ ਉਹ ਪਿਲਾ ਸਕਦੇ ਹੋ। ਹਾਂਜੀ, ਇੱਥੇ ਆਪਾਂ ਨੇ ਲੈ ਲਿਆ ਅੱਧਾ ਖਰਬੂਜਾ ਤੇ ਇਹਨੂੰ ਆਪਾਂ ਚੀਰ ਲਵਾਂਗੇ। ਪਹਿਲਾਂ ਇਹਦੇ ਬੀਜ ਕੱਢ ਲਵਾਂਗੇ। ਜੇਕਰ ਬੱਚੇ ਇੱਦਾਂ ਨਹੀਂ ਖਾਂਦੇ ਹੈਗੇ ਤਾਂ ਤੁਸੀਂ ਇੱਦਾਂ ਜੂਸ ਬਣਾ ਕੇ ਉਹਨਾਂ ਨੂੰ ਦੇ ਸਕਦੇ ਹੋ। ਗਰਮੀਆਂ ਦੇ ਵਿੱਚ ਇਹ ਬਹੁਤ ਹੀ ਵਧੀਆ ਹੁੰਦਾ ਇਹਦਾ ਜੂਸ। ਪਾਣੀ ਦੀ ਕਮੀ ਹੈ ਜਿਹੜੀ ਬੱਚਿਆਂ ਨੂੰ ਬਿਲਕੁਲ ਨਹੀਂ ਹੁੰਦੀ ਹੈਗੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅੱਗੇ ਤੋਂ ਅੱਗੇ, ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤੇ ਹੁਣ ਆਪਾਂ ਇਹਨੂੰ ਛਿੱਲ ਲਵਾਂਗੇ। ਪਹਿਲਾਂ ਤਾਂ ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੋ ਵੀਡੀਓ ਨੂੰ ਦੇਖ ਕੇ ਕਮੈਂਟ ਕਰਦੀਆਂ ਨੇ ਤੇ ਵੀਡੀਓ ਨੂੰ ਲਾਈਕ ਕਰਦੀਆਂ ਨੇ। ਇਸੇ ਤਰ੍ਹਾਂ ਆਪਾਂ ਇੱਕ ਦੂਜੇ ਦੀ ਸਪੋਰਟ ਦੇ ਨਾਲ ਆ ਜਿਹੜਾ ਅੱਗੇ ਵਧਦੇ ਆ। ਇੱਕ ਦੂਜੇ ਦੀ ਸਪੋਰਟ ਆ ਜਿਹੜੀ ਉਹ ਬਹੁਤ ਹੀ ਜ਼ਰੂਰੀ ਹੁੰਦੀ ਆ। ਲਓ ਜੀ, ਆਪਾਂ ਇੱਥੇ ਮਿਕਸੀ ਦਾ ਜਾਰ ਲੈ ਲਿਆ। ਵੈਸੇ ਤਾਂ ਜਿਹੜਾ ਖਰਬੂਜਾ ਹੁੰਦਾ ਹੈ ਉਹ ਮਿੱਠਾ ਹੀ ਹੁੰਦਾ, ਪਰ ਫਿਰ ਵੀ ਆਪਾਂ ਇੱਥੇ ਅੱਧਾ ਕੁ ਚਮਚਾ ਜਿਹੜਾ ਚੀਨੀ ਦਾ ਪਾਵਾਂਗੇ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਇਹਨੂੰ ਚੀਨੀ ਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਇੱਥੇ ਆਪਾਂ ਲਿਆ ਜੀ ਪਿੰਕ ਸਾਲਟ, ਥੋੜ੍ਹਾ ਜਿਹਾ ਪਿੰਕ ਸਾਲਟ ਪਾਵਾਂਗੇ। ਤੁਸੀਂ ਕਾਲਾ ਨਮਕ ਵੀ ਲੈ ਸਕਦੇ ਹੋ। ਤੇ ਆਪਾਂ ਇੱਥੇ ਇੱਕ ਗਲਾਸ ਆ ਜਿਹੜਾ ਪਾਣੀ ਦਾ ਪਾਵਾਂਗੇ। ਇੱਕ ਤੋਂ ਥੋੜ੍ਹਾ ਜਿਹਾ ਘੱਟ ਹੀ ਪਾਇਆ ਮੈਂ ਪਾਣੀ। ਹੁਣ ਇਹਨੂੰ ਆਪਾਂ ਪੀਸ ਲਵਾਂਗੇ। ਮੱਖੀਆਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ ਮਿੱਠੇ ਦੇ ਉੱਤੇ। ਤੁਸੀਂ ਇਹਦੇ ਵਿੱਚ ਬਰਫ਼ ਵੀ ਪਾ ਸਕਦੇ ਹੋ, ਪਰ ਜਿਹੜਾ ਆਪਣਾ ਖਰਬੂਜਾ ਸੀ ਉਹ ਰਾਤ ਦਾ ਫਰਿੱਜ 'ਚ ਸੀ ਤੇ ਇਸ ਕਰਕੇ ਆਪਾਂ ਬਰਫ਼ ਨਹੀਂ ਪਾਈ ਹੈਗੀ। ਲਓ ਜੀ, ਆਪਣਾ ਠੰਡਾ ਠੰਡਾ ਜੂਸ ਆ ਜਿਹੜਾ ਬਣ ਕੇ ਤਿਆਰ ਆ।
ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਨਾ ਬੱਚਿਆਂ ਨੂੰ ਪਿਲਾ ਕੇ ਵੇਖਿਓ, ਉਹਨਾਂ ਨੂੰ ਬਹੁਤ ਹੀ ਵਧੀਆ ਲੱਗੇਗਾ ਇਹ। ਤੇ ਆਪ ਵੀ ਤੁਸੀਂ ਇਸ ਤਰ੍ਹਾਂ ਬਣਾ ਕੇ ਪੀ ਸਕਦੇ ਹੋ, ਬਹੁਤ ਹੀ ਟੇਸਟੀ ਬਣਦਾ ਇਹ। ਲਓ ਜੀ, ਆਪਣਾ ਜਿਹੜਾ juice ਆ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਦਾਂ ਬਣਾ ਕੇ ਘਰ ਦੇ ਵਿੱਚ ਬੱਚਿਆਂ ਨੂੰ ਪਿਲਾ ਕੇ ਵੇਖਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਆਪਣਾ juice ਆ ਜਿਹੜਾ ਖਰਬੂਜੇ ਦਾ। ਤੇ ਤੁਸੀਂ ਇਸ ਤਰ੍ਹਾਂ ਹੀ ਵਾਟਰਮੈਲਨ ਦਾ juice ਬਣਾ ਸਕਦੇ ਹੋ, ਤਰਬੂਜ ਦਾ। ਤੇ ਆਪਾਂ ਪੀ ਕੇ ਦੱਸਦੇ ਹਾਂ ਤੁਹਾਨੂੰ। ਬਹੁਤ ਹੀ ਟੇਸਟੀ ਲੱਗਿਆ ਜੀ ਇਹ ਮੈਨੂੰ। ਤੇ ਤੁਸੀਂ ਜੇ ਇਹਨੂੰ ਜ਼ਿਆਦਾ ਚਿਲਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਬਰਫ਼ ਵਗੈਰਾ ਵੀ ਪਾ ਸਕਦੇ ਹੋ। ਬਹੁਤ ਹੀ ਟੇਸਟੀ ਬਣਿਆ। ਮਿੱਠਾ ਜੇ ਤੁਸੀਂ ਨਹੀਂ ਵੀ ਇਹਦੇ 'ਚ ਸ਼ੂਗਰ ਵਗੈਰਾ ਪਾਉਂਗੇ ਤਾਂ ਵੀ ਤੁਹਾਡਾ ਮਤਲਬ juice ਆ ਜਿਹੜਾ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ, ਬੱਚੇ ਇਹਨੂੰ ਆਰਾਮ ਨਾਲ ਪੀਣਗੇ। ਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ। ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।